ਸੇਲ ਪਰਚੇਜ ਵਾਲੀ ਜਗ੍ਹਾ ਨਹੀਂ, ਇੱਥੇ ਟਰੈਕਟਰ ਵੀ ਤੁਸੀਂ ਦੇਖ ਲਓ ਵੀ ਇੱਕ ਚੰਗੀ ਏਜੰਸੀ ਜਿੰਨੇ ਟਰੈਕਟਰ ਖੜੇ ਆ ਨਾ।
ਨਹੀਂ ਨਹੀਂ, ਵਧੀਆ ਟਰੈਕਟਰ ਆਪਣੇ ਕੋਲ ਪਹਿਲਾਂ ਹੀ ਬਾਬੇ ਨਾਨਕ ਦੀ ਕਿਰਪਾ ਨਾਲ ਵਧੀਆ ਹੀ ਹੁੰਦੇ ਆ ਮੰਨ ਲਾ ਸਾਰੇ।
ਹਾਂ, ਵਧੀਆ ਹੁੰਦੇ ਆ ਹਨਾ। ਇਹ ਖੜੇ ਆ ਆਪਾਂ ਪੰਜਾਬ ਟਰੈਕਟਰ ਸੇਲ ਪਰਚੇਜ ਵਾਲੇ ਦੇ ਨਾਲ ਆ ਆਪਣੇ ਨਿੱਕਾ। ਨਿੱਕੇ ਨੂੰ ਪਹਿਲਾਂ ਤਾਂ ਆਪਾਂ ਵਧਾਈਆਂ ਦਿੰਦੇ ਆ ਨਿੱਕੇ ਬਾਈ, ਬਹੁਤ ਖੁਸ਼ੀ ਹੋਈ, ਸੱਚੀ ਅੰਦਰੋਂ ਖੁਸ਼ੀ ਹੈ।
ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ, ਤੁਹਾਡੇ ਵਰਗੇ ਭਰਾਵਾਂ ਕਰਕੇ ਹੀ ਆ ਬਾਈ।
ਸਮਝਿਆ? ਜਿਹੜਾ ਭਰਾ ਆਪਣੇ ਨਾ ਰਿਹਾ ਹੋਵੇ ਕਦੇ ਹਨਾ, ਤੇ ਉਹ ਆਪਦਾ ਕੰਮ ਵਧਾਉਂਦਾ ਹੈ, ਬਿਜ਼ਨਸ ਵਧਾਉਂਦਾ ਹੈ, ਤੇ ਫਿਰ ਖੁਸ਼ੀ ਹੁੰਦੀ ਹੈ ਦੂਣੋਂ, ਅੰਦਰੋਂ ਨਾ ਇੱਕ ਫੀਲਿੰਗ ਆਉਂਦੀ ਹੈ ਹਨਾ, ਦਿਲੋਂ ਖੁਸ਼ੀ ਹੈ ਬਾਈ ਹਨਾ।
ਹਾਂਜੀ ਹਾਂਜੀ, ਤੁਹਾਡੇ ਨਾਲ ਹੀ ਹੈ ਬਾਈ ਯਾਰ ਸਾਰਿਆਂ ਨਾਲ ਕਿ ਨਹੀਂ। ਹਾਂ, ਧੰਨਵਾਦ ਤੇਰਾ ਬਹੁਤ ਬਹੁਤ, ਤੇਰਾ ਇੱਥੇ ਪਹੁੰਚਣ ਤੇ ਸਾਡੇ ਕੋਲੇ।
ਤੇ ਬਾਕੀ ਇੱਕ ਚੀਜ਼ ਹੋਰ ਹੈ ਵੀ ਆਪਾਂ ਐਂ ਕਹਿ ਦਈਏ ਵੀ ਇਹ ਕੱਲਾ ਇੱਕ, ਤੇ ਬਾਕੀ ਹੁਣ ਤਾਂ ਗਿਣਤੀ ਗੁੰਤੀ 'ਚ ਵੀ ਬੱਲੇ ਬੱਲੇ ਕੀਤੀ ਪਈ ਨਿੱਕੇ ਤੇਰੇ ਹਨਾ।
ਹਾਂ, ਵਧੀਆ ਹੀ ਰੱਖੇ ਆਪਾਂ। ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਕਿਰਪਾ ਬਾਬੇ ਨਾਨਕ ਦੀ।
ਤੇ ਅੱਜ ਆਪਾਂ ਕਰ ਦਈਏ ਸ਼ੁਰੂ ਫਿਰ, ਐ ਤੇ ਆ ਜਾ ਫਿਰ।
ਹਾਂਜੀ, ਕਰੋ ਜੀ। ਹਾਂਜੀ,
ਪਹਿਲਾਂ ਮੂਹਰੇ ਆਹ ਲਾਤਾ ਆਪਣਾ ਛੋਟਾ ਮਾਡਲ ਹੈ, ਪੁਰਾਣਾ ਮਾਡਲ ਲਾਤਾ, ਤੇ ਜਿਵੇਂ ਜਿਵੇਂ ਵੱਧਦੇ ਜਾਵਾਂਗੇ ਤੇ ਉਵੇਂ ਉਵੇਂ ਟੌਪ ਹੀ ਤੁਰਿਆ ਜਾਣਾ ਹਨਾ, ਟੌਪ ਹੋ ਜਾਣਾ ਉਵੇਂ।
ਜਿਵੇਂ ਜਿਵੇਂ ਆਈ ਜਾਂਦੇ ਉਵੇਂ ਉਵੇਂ ਮਾਡਲ ਟੌਪ ਹੋ ਜਾਣਾ। ਹਾਂਜੀ, ਇਹ 2000 ਮਾਡਲ ਆ ਢਿੱਲੋਂ ਸਾਹਿਬ, ਪਹਿਲਾਂ ਵੀ ਇੱਕ ਵਾਰੀ ਕੱਢੀ ਆਪਾਂ ਇਹਦੀ ਵੀਡੀਓ।
ਇਹਦੀ ਦੇ ਦੇ ਡਿਟੇਲ ਨਿੱਕੇ। ਕੱਢੀ ਐ।
HR 25 number ਆ ਇਹ ਡੱਬ ਵਾਲੀ ਦਾ, ਆਪਣੇ ਕੋਲੇ ਪਿੰਡ ਨਰੰਗ ਪਿੰਡ ਦੇ ਨਵਾਂ ਨਿਕਲਿਆ ਇਹ।
ਅੱਛਾ,
ਹਾਂ, ਪਹਿਲੇ ਮਾਲਕ ਦਾ।
ਗਵਾਂਢ ਹੀ ਰਹਿ ਗਿਆ ਫਿਰ ਤਾਂ।
ਟਾਇਰ ਇਹਦੇ ਹੈਗੇ ਪਿਛਲੇ 75 ਕੁ ਪੈਸੇ, ਮੂਹਰਲੇ ਅੱਧੇ ਕੁ 60 ਕੁ ਪੈਸੇ।
ਅੱਧੇ 60 ਪੈਸੇ ਆ ਗਏ।
ਪਰ ਟਰੈਕਟਰ ਦਿਖਾ ਦਿਓ ਇੱਕ ਵਾਰੀ ਤੁਸੀਂ, ਜਮਾ ਇਹ ਵੀ ਹੈ ਨਾ ਸੋਨੇ ਦੀ ਮੁੰਦਰੀ ਵਾਲਾ ਕੰਮ ਹੀ ਆ।
ਅੱਛਾ, ਤੇ ਕਲੱਚ ਡਬਲ ਆ ਗਿਆ, ਸਿੰਗਲ, ਸਾਰੀ ਡਿਟੇਲ ਦੇ ਹੀ ਤੁਰਿਆ ਚੱਲ।
ਕਲੱਚ ਸਿੰਗਲ ਆ ਇਹ। ਹਾਂ, ਟਰੈਕਟਰ ਬਹੁਤ ਵੱਡਾ, ਰੇਟ ਛੋਟਾ।
ਹੁਣ ਨਾ ਤੂੰ ਮੰਡੀ 'ਚ ਵੀਡੀਓ ਨਹੀਂ ਬਣਾਉਂਦਾ, ਹੁਣ ਤੂੰ ਜੈਨੂਅਨ ਬੰਦਾ ਬਣ ਗਿਆ।
ਨਹੀਂ ਨਹੀਂ ਨਹੀਂ, ਜਮਾ ਜਿਵੇਂ ਤੁਹਾਡੇ ਵਰਗੇ ਭਰਾਵਾਂ ਨਾਲ ਹੀ ਆ।
ਹਾਂ, ਜਦੋਂ ਜੈਨੂਅਨ ਬੰਦਾ ਸਾਥ ਸਾਰਿਆਂ ਦਾ ਹੁੰਦਾ। ਹੁਣ ਤੂੰ ਡਿਟੇਲ ਵੀ ਉਸ ਹਿਸਾਬ ਨਾਲ ਦੇਣੀ ਹੈ, ਕੱਲੀ ਕੱਲੀ ਪਰਤ ਫਰੋਲਣੀ ਹੈ, ਜਿਹੜੀ ਕੁਆਲਿਟੀ ਟਰੈਕਟਰ ਦੀ ਹੋਊਗੀ ਨਾ।
ਹਾਂਜੀ ਹਾਂਜੀ, ਨਹੀਂ ਨਹੀਂ, ਕੱਲੀ ਕੱਲੀ ਜੀ ਹਾਂ, ਉਵੇਂ ਜਮਾ ਜਿਹੜੀ ਆਪਾਂ ਗੱਲ ਕਹੀ ਤੀ ਉਹੀ ਨਿਕਲੂ ਵੀਰੇ।
ਹਾਂ ਬਸ, ਉਹ ਤਾਂ ਮੈਨੂੰ ਤੇਰਾ ਪਤਾ ਹੀ ਹੈ ਯਾਰ ਨਿੱਕੇ, ਕਿੰਨਾ ਚਿਰ ਹੋ ਗਿਆ ਵਰਤਦੇ ਨੂੰ।
19 ਤੋਂ 21 ਨਹੀਂ ਹੁੰਦੀ, 21 ਤੋਂ 19 ਨਹੀਂ ਹੁੰਦੀ। ਹਾਂਜੀ, 2000 ਮਾਡਲ ਆ ਇਹ, ਸਿੰਗਲ ਕਲੱਚ ਆ। ਟਾਇਰ ਇਹਦੇ ਹੈਗੇ 65 70 ਪੈਸੇ, 70 ਕੁ ਪੈਸੇ, ਇਹਦਾ 75 ਪੈਸੇ, ਆਪਾਂ 70 ਹੀ ਕਹਿੰਦੇ ਵੀ ਫਰਕ ਨਾ ਆਵੇ।
70 ਹੀ ਮੰਨ ਲੈ ਚੱਲ, ਫਰਕ ਨਾ ਆਵੇ।
ਮੂਹਰਲੇ 60 ਕੁ ਪੈਸੇ ਆ।
ਅੱਛਾ।
ਸਿੰਗਲ ਕਲੱਚ ਆ। ਟਰੈਕਟਰ ਸਾਰਾ ਇਹ ਰੀਜਨਲ ਆ, ਮਾੜੇ ਮਾੜੇ ਮਗਰਿਆੜ ਕਿਸੇ ਨੇ ਪਹਿਲਾਂ ਹੀ ਇੱਥੇ ਵੱਜਿਆ।
ਅੱਛਾ।
ਮਤਲਬ ਜਦੋਂ ਗੌਰ ਨਾ ਦੇਣੇ ਆਪਾਂ ਨੂੰ ਪਰਖੂਏ ਬੰਦੇ ਨੂੰ ਪਰਖ ਨਾ ਪਤਾ ਲੱਗਦਾ। ਹੋਰ ਸਾਰਾ ਰੀਜਨਲ ਆ, ਟਰੈਕਟਰ ਚਲਾਈ ਦਾ ਵੀ ਬਹੁਤ ਵਧੀਆ।
ਕਾਰਵਾਈ ਕਿਸੇ ਨੇ ਪਹਿਲੀ ਕੀਤੀ ਹੋਈ ਹੈ, ਮਾੜੀ ਮੋਟੀ ਹੈ,
ਹਾਂ ਹਾਂ, ਮਾੜੀ ਮੋਟੀ ਇੱਥੇ ਇੱਥੇ ਆ ਦੇ, ਹਾਂ ਪਤਾ ਨਹੀਂ ਲੱਗਦਾ, ਦੱਸੇ ਤੋਂ ਪਤਾ ਲੱਗਦਾ ਵੀ ਜਦੋਂ ਗੌਰ ਨਾਲ ਪਤਾ ਕਰਦੇ ਆ।
ਸਹੀ ਹੈ।
ਮੈਂ ਰੀਜਨਲ ਮੰਨ ਕੇ ਲੈ ਜਾਓ, ਧੋਤਾ ਪੂੰਝਾ, ਉਦੋਂ ਬਾਅਦ ਪਾਲਸ਼ ਪੂਲਸ਼ ਮਾਰਨ ਵੇਲੇ ਪਤਾ ਲੱਗਿਆ ਬਰੀਕੀ 'ਚ ਜਾ ਕੇ।
ਬਹੁਤ ਜ਼ਿਆਦਾ ਬਰੀਕੀ ਜਾ ਕੇ।
ਬਾਕੀ ਟਰੈਕਟਰ ਦਿਖਾ ਦੇ ਪੂਰਾ ਸਾਫ ਸੁਥਰਾ। 2000 ਮਾਡਲ ਹੈ, ਇਹਦੀ ਡਿਮਾਂਡ ਕਰਦੇ ਆ 2,10,000 ਰੁਪਇਆ, 1,90,000 ਦਾ ਦੇਣਾ ਸੀ।
ਅੱਛਾ, 1,90,000 ਦਾ ਟਰੈਕਟਰ ਛੱਡ ਦੇਣਾ।
ਹਾਂ, ਤੇ ਜੇ ਕੋਈ ਆਪਣੀ ਵੀਡੀਓ ਵੇਖ ਕੇ ਆਉਂਦਾ ਜਾਂ ਮੰਨ ਲਾ ਆਪਣੇ ਇੱਥੇ ਸ਼ੋਰੂਮ ਤੋਂ ਆਉਂਦਾ, ਮੰਨ ਲਾ ਆਪਾਂ ਕੰਮ ਵਧਾਉਣਾ ਜਾਣੀ ਆਪਾਂ ਨੂੰ ਕਿਹੜਾ ਕੋਈ ਉਹ ਆ, ਇਹ 1,80,000 ਦਾ ਟਰੈਕਟਰ ਦੇ ਦਾਂਗੇ।
ਮੰਨ ਲਾ ਵੀ ਜੇ ਸ਼ੋਰੂਮ ਤੋਂ ਵਿਕਦਾ ਹੈ ਤੇ 10,000 ਰੁਪਿਆ Extra discount.
ਹਾਂਜੀ, ਡਿਸਕਾਊਂਟ ਆ। ਹਾਂਜੀ ਹਾਂਜੀ,
ਲਓ ਵੀ ਮਿੱਤਰੋ, ਇਹ ਚੀਜ਼ ਧਿਆਨ ਨਾਲ ਆਪਦੇ ਦਿਮਾਗ 'ਚ ਬਿਠਾ ਲਓ। 10,000 ਰੁਪਿਆ ਡਿਸਕਾਊਂਟ ਸਪੈਸ਼ਲ ਸ਼ੋਰੂਮ ਦਾ ਹੈ ਇਹਦਾ ਟਰੈਕਟਰ ਦਾ। ਤੇ ਨਿੱਕੇ ਬੰਦਾ ਤੂੰ ਬਿਜ਼ਨਸਮੈਨ ਹੈ, ਨਹੀਂ ਜ਼ਰੂਰੀ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ।
ਤੇ ਉਦੋਂ ਅੱਗੇ ਆਹਾ ਫਿਰ।
ਅੱਗੇ ਆ ਗਿਆ ਜੀ 745 2017 ਮਾਡਲ,
ਹਾਂ, ਅੱਛਾ,
ਇਹਦੀ ਡਿਮਾਂਡ ਆ 4,35,000 ਰੁਪਿਆ।
ਅੱਛਾ।
ਟਾਇਰ ਇਹਦੇ ਹੈਗੇ 98%।
98 ਰੁਪਏ ਚ ਹੀ ਵੜ ਗਏ, ਦੋ ਕੁ ਪੈਸਾ ਤਾਂ ਚੱਲ ਇੱਧਰ ਉੱਧਰ ਹੋਈ ਜਾਂਦਾ ਹੈ।
ਹਾਂ, ਨਵਿਆਂ ਵਰਗੇ ਹੀ ਆ ਮੰਨ ਲਾ। ਇਹ ਆਪਣੇ ਬੰਦੇ ਨੂੰ ਮੈਂ ਹੀ ਪਵਾ ਕੇ ਤੇ ਮੈਂ ਹੀ ਟਰੈਕਟਰ ਦਵਾਇਆ ਸੀ, ਉਹ ਤੋਂ ਹੀ ਟਰੈਕਟਰ ਲਿਆ ਆਪਾਂ।
ਅੱਛਾ।
ਤੇਲ ਬ੍ਰੇਕਾਂ, ਡਿਸਟ੍ਰੀਬਿਊਟਰ ਵਾਲਾ, ਟੌਪ ਵਾਲਾ, ਯਾਨੀ ਜਿਹੜਾ 17 ਚ 745 ਆਇਆ ਉਹ ਟੌਪ ਆ ਇਹ।
ਅੱਛਾ। ਡਬਲ ਇਹਦੀ ਕੈਟਾਗਰੀ ਕਿੰਨੀ ਆ ਗਈ?
ਇਹਦੀ ਕੈਟਾਗਰੀ ਆ 52 ਹਾਰਸ ਪਾਵਰ ਹੋਊ ਜੀ ਸ਼ਾਇਦ ਇਹ।
52 ਹੋਣੀ ਹੈ ਨਾ, 52 ਕੈਟਾਗਰੀ ਆ ਗਈ।
ਹਾਂ, 52 ਹੋਊ। ਇਹ ਪਾਵਰ ਪਲੱਸ ਵਾਲਾ ਮਾਡਲ ਆ, 50 52 ਹਾਰਸ ਪਾਵਰ ਹੋਊ।
ਪਾਵਰ ਪਲੱਸ ਆ। 50 52 ਹਾਰਸ ਪਾਵਰ ਹੋਊਗਾ।
ਹਾਂ, 14 ਦੇ ਟਾਇਰਾਂ ਵਾਲਾ ਇਹ।
ਬਾਕੀ 14 ਟਾਇਰ ਆ ਗਿਆ, ਇਹਨੂੰ ਮਸ਼ੀਨ ਤੇ ਲਾ ਲਿਓ, ਕਿਤੇ ਲਾ ਲਿਓ, ਇਹਨੇ ਦਬਣਾ ਨਹੀਂ ਹਨਾ।
ਹਾਂ, ਜਿਹੜੇ ਮਰਜ਼ੀ ਕੰਮ 'ਚ। ਨਹੀਂ, ਇਹ ਤਾਂ ਇਹਨੇ ਕੀ ਕਹਿਣਾ।
ਤੇ ਨਿੱਕੇ ਇਹਦਾ ਫਿਰ ਕਿੱਥੋਂ ਤੱਕ ਹੋ ਜੂ ਬਈ ਇਹ?
ਇਹ 4,35,000 ਰੁਪਏ ਡਿਮਾਂਡ ਹੈ ਇਹਦੀ।
ਅੱਛਾ
ਇਹ ਢਿੱਲੋਂ 4,10,000 ਦਾ ਦੇਣਾ ਸੀ ਆਪਾਂ, 4 ਲੱਖ ਦਾ ਦੇਵਾਂਗੇ ਜੇ ਕੋਈ ਇੱਥੋਂ ਲੈ ਕੇ ਜਾਊ ਆਪਣੇ ਕੋਲੋਂ ਆ ਕੇ।
ਅੱਛਾ, ਮੰਨ ਲਾ ਵੀ ਇਹ ਜਿਹੜੀ ਹੈਗੀ ਹੈ ਸ਼ੋਰੂਮ ਵਾਲਾ ਡਿਸਕਾਊਂਟ ਇਹ ਚੱਲੀ ਜਾਂਦਾ।
ਹਾਂ ਨਾ ਚ 4 ਲੱਖ ਰੁਪਏ ਦਾ ਟਰੈਕਟਰ ਆ ਵੀਰੇ।
ਅੱਛਾ, ਨੰਬਰ ਹਰਿਆਣਾ ਆ ਗਿਆ ਨਾ, ਐਨਓਸੀ ਮਿਲ ਜੂ ਤੇ ਖਰਚਾ ਜਿਹੜਾ ਹੈਗਾ ਉਹਦਾ ਐਨਓਸੀ ਦਾ 13 ਤੇ ਇੰਸ਼ੋਰੈਂਸ ਜਿਹੜਾ ਬੰਦਾ ਮਾਲਕ ਲਊਗਾ ਹਨਾ ਉਹਦਾ।
4 ਲੱਖ, ਨੰਬਰ ਹਰਿਆਣਾ, ਐਨਓਸੀ ਮਿਲ ਜੂ ਮਾਲਕ। ਹਾਂ ਹਾਂਜੀ।
ਤੇ ਉਸ ਤੋਂ ਅੱਗੇ ਫਿਰ ਇੱਧਰ ਬਲੂ ਹਾਰਸ।
ਅੱਗੇ ਆ ਗਿਆ ਫਾਰਮ 60, 2013 ਮਾਡਲ ਆ, ਸੁਪਰ ਮੈਕਸ ਆ ਜਾਂਦਾ ਇਹ।
ਅੱਛਾ ਅੱਛਾ।
ਅਗਲੇ ਟਾਇਰ ਇਹਦੇ ਨਵਿਆਂ ਵਰਗੇ ਹੀ ਆ, ਪਿਛਲੇ ਟਾਇਰ 80 ਕੁ ਪੈਸੇ ਆ।
ਠੀਕ ਹੈ ਜੀ।
ਡਿਸਟ੍ਰੀਬਿਊਟਰ ਵਾਲਾ ਟੌਪ ਵਾਲਾ ਮਾਡਲ ਜਿਹੜਾ 13 ਚ ਆਇਆ ਫਾਰਮ ਟਰੈਕ ਦਾ ਇਹ।
ਆਇਲ ਬ੍ਰੇਕ ਆ ਗਿਆ, ਹਾਈ ਕਪੈਸਿਟੀ ਲਿਫਟ ਆ ਗਿਆ, ਪਾਵਰ ਸਟੀਅਰਿੰਗ ਆ ਗਿਆ ਹਨਾ।
ਹਾਂ ਹਾਂਜੀ।
ਡਬਲ ਕਲੱਚ ਦਿਖਾ ਦੇ, ਖੋਲ ਫਿਰ ਆਪਾਂ ਹੋਰ ਕੀ ਕਰਨਾ, ਘਾਈਆਂ ਨੂੰ ਤਾਂ ਘਾਹ ਹੀ ਖੋਤਣਾ।
ਇਹ ਵਿੱਚੋਂ ਵਿੱਚੋਂ ਵਿਖਾ ਦੇ ਟਰੈਕਟਰ ਦੇਖ।
ਲੈ ਵੀ ਲਿਆ ਸਤਨਾਮ ਵੀਰੇ। ਤੇ ਇਹਦੀ ਫਿਰ ਕੀ ਕੰਡੀਸ਼ਨ ਹੈ ਰੇਟ ਰੂਟ ਦੀ?
ਇਹ ਰੇਟ ਤਾਂ 4,15,000 ਰੁਪਏ ਮੰਗਦੇ ਆਪਾਂ ਇਹਦਾ। ਇਹ ਟਰੈਕਟਰ ਦੇ ਦਾਂਗੇ 3,90,000।
390 ਦਾ ਤੇ 10,000 ਉਹ ਵੀ ਵਿੱਚ ਹੀ ਆ ਗਿਆ ਇਹ ਹਨਾ, ਵਿੱਚ ਹੀ ਆ ਗਿਆ ਇਹ ਵੀ।
ਹਾਂ, ਉਹ ਵਿੱਚ ਹੀ ਆ ਗਿਆ। 5000 ਇਹ ਚੋਂ ਵੀ ਕਰ ਦਾਂਗੇ, 90 ਚੋਂ ਵੀ 85,000 ਦਾ ਟਰੈਕਟਰ ਦੇ ਦਾਂਗੇ, 85,000 ਦਾ ਦੇ ਦਾਂਗੇ।
ਅੱਛਾ, ਇਹ 85 ਦਾ। ਲੈ ਵੀ ਨਿੱਕਿਆ।
ਟਰੈਕਟਰ ਆ ਕੇ ਬੰਦਾ ਪਸੰਦ ਕਰਕੇ, ਚਲਾ ਕੇ, ਚੈੱਕ ਕਰਕੇ ਤਸੱਲੀ ਨਾਲ ਲੈ ਕੇ ਜਾਵੇ।
ਤੇ ਚਲਾਉਣ ਨੂੰ ਨਾ ਦੋਸਤੋ, ਹੁਣ ਜਦੋਂ ਤੁਸੀਂ ਕਦੇ ਸ਼ੋਰੂਮ ਤੇ ਗੇੜਾ ਮਾਰੋਗੇ ਬਿਨਾਂ ਬੁੱਧਵਾਰ ਤੋਂ, ਥਾਂ ਹੀ ਥਾਂ ਪਿਆ ਹੈ, ਜਗ੍ਹਾ ਹੀ ਜਗ੍ਹਾ ਹੈ, ਅੜਿੱਕੇ ਹੀ ਕੱਢ ਲਿਓ ਆਪਦੇ, ਤੁਸੀਂ ਥੱਕ ਜਾਓਗੇ, ਕਹਿੰਦੇ ਟਰੈਕਟਰ ਸਾਡਾ ਥੱਕਣਾ ਨਹੀਂ ਹਨਾ।
ਇੱਥੇ ਜਗ੍ਹਾ ਹੀ ਜਗ੍ਹਾ। ਹਾਂ ਹਾਂ, ਟਰੈਕਟਰ ਨਹੀਂ ਥੱਕਣਾ।
ਤੇ ਉਸ ਤੋਂ ਅੱਗੇ ਫਿਰ ਆਹ ਕਹਿੰਦੇ ਜਿੰਨਾ ਨਿੱਕਾ ਤੇ ਓਨਾ ਤਿੱਖਾ, ਢਿੱਡ ਕਾਲਾ ਤੇ ਕਰਮਾਂ ਵਾਲਾ ਹਨਾ।
ਹਾਂ, ਇਹ 2012 ਮਾਡਲ ਆ, ਲਾਸਟ ਹੀ ਮਾਡਲ ਆ।
ਹਾਂ,
ਮੰਨ ਲਾ 12 ਚ ਕਾਲੀ ਪੇਟੀ ਵਾਲਾ ਲਾਸਟ ਹੀ ਸੀ ਉਦੋਂ। 13 ਚ ਤਾਂ ਹਰੀ ਪੇਟੀ, ਹਰੀ ਹਰੀ ਜੀ ਕਰਤੀ ਪੇਟੀ।
ਉਸ ਤੋਂ ਬਾਅਦ ਉਹਨੇ ਕੱਟ ਹੀ ਕਰਤੇ ਹਨਾ, ਹਰੀ ਜੀ ਕਰਤੀ।
ਇਹ ਡਬਲ ਪੀਟੀਓ ਆ, ਡਬਲ ਕਲੱਚ ਆ ਤੇ ਟਾਇਰ ਇਹਦੇ ਹੈਗੇ BK tyre ਵੱਜਦੇ ਆ। ਮੰਨ ਲਾ ਹੈ ਤਾਂ ਇਹ 14 ਪਲਾਈ ਆ, ਪਰ ਥੋੜਾ ਜਿਹਾ ਲੋਕ ਇਹਨੂੰ ਪਸੰਦ ਘੱਟ ਕਰਦੇ ਆ, ਪਰ ਪਹਿਲੀਆਂ ਜੀ ਗੱਲ ਦੱਸ ਦਿੰਦੇ ਹੁੰਦੇ ਇੱਕ ਨੰਬਰ ਆ।
ਬੀਕੇ ਟੀਕੇ ਕੀ ਗੱਲ ਆ ਵੀ? ਅੱਛਾ ਬੀਕੇ। ਅੱਛਾ।
ਹਾਂ, ਜੇ ਕਿ ਮਤਲਬ ਮਗਰੋਂ ਬਾਈ ਕੋਈ ਆਵੇ, ਆਪਾਂ ਕਹਿ ਦਈਏ ਵੀ ਹੁਣ ਤਾਂ 90 ਪੈਸੇ ਟਾਇਰ ਕਹੇ ਤੇ ਅਗਲਾ ਆਖੇ ਵੀ ਇਹ ਤਾਂ ਯਾਰ ਦੇਸੀ ਕਹਿ ਦਿੰਦੇ ਵਿੱਚ ਕਈ ਬੰਦੇ।
ਅੱਛਾ।
ਜਿਵੇਂ ਪਹਿਲਾਂ ਜਿਵੇਂ ਕੋਈ ਉਹ ਸੀ BKT ਵੀ ਜਦੋਂ ਆਈ ਸੀ, ਲੋਕ ਦੇਸੀ ਆ ਇਹਦੇ।
ਕੋਈ ਵੀ ਕੰਪਨੀਆਂ ਹੋ ਗਈਆਂ ਤੇ ਹੁਣ BKT ਸਭ ਤੋਂ ਮਹਿੰਗੇ ਹੈਗੇ ਨੇ ਹਨਾ।
ਹਾਂ, ਇਹ ਵੀ ਇਹ ਹਾਂ, ਹੁਣ ਸਭ ਤੋਂ ਮਹਿੰਗੀ ਆ।
ਅੱਛਾ
ਇਹ BK tyre ਵੱਜਦੇ ਆ, ਮੰਨ ਲਾ 14 ਪਲਾਈ ਆ, 90 ਪੈਸੇ ਟਾਇਰ ਆ।
ਅੱਛਾ।
ਜੇ ਕਿਸੇ ਨੇ ਮੰਨ ਲਾ ਨਹੀਂ ਪਸੰਦ ਕਰਨੇ, ਆਪਾਂ ਲਾਹ ਵੀ ਲਵਾਂਗੇ।
ਆ ਜੋ ਵੀ ਤੁਹਾਨੂੰ ਕਿਸੇ ਪਾਸੇ ਜਾਣ ਨਹੀਂ ਦੇਣਾ ਹੈ।
ਹਾਂ, ਮੰਨ ਲਾ ਆਪਾਂ ਲਾਹ ਵੀ ਲਵਾਂਗੇ, ਬਦਲ ਦਾਂਗੇ ਟਾਇਰ।
ਹਾਂ, ਬਦਲ ਦਿਆਂਗੇ।
ਹੋ ਸਕਦਾ ਇਹ ਨਹੀਂ ਪਤਾ ਅੱਜ ਸਵੇਰ ਚ ਬਦਲ ਹੀ ਦੇਈਏ, ਜਦੋਂ ਨੂੰ ਬਾਈ ਆਊਗਾ ਕੋਈ ਲੈਣ ਵਾਲਾ ਉਦੋਂ ਨੂੰ ਬਦਲ ਹੀ ਦਈਏ ਟਾਇਰ ਆਪਾਂ।
ਤੇ ਫਿਰ ਦੇਰ ਨੇਕ ਕੰਮ ਦੀ ਦੇਰੀ ਆਪਾਂ ਕਰਨੀ ਨਹੀਂ, ਮਹਾਰਾਜ ਸੁੱਖ ਰੱਖੇ, ਬਦਲ ਦੇਣਾ।
ਹਾਂ, 2012 ਮਾਡਲ ਆ, 4,15,000 ਰੁਪਏ ਡਿਮਾਂਡ ਆ ਇਹਦੀ।
4.15 ਡਿਮਾਂਡ ਆ ਗਈ।
ਡਬਲ P2 ਵਾਲਾ ਮਾਡਲ ਆ।
ਅੱਛਾ।
ਇਹ ਟਰੈਕਟਰ ਦੇ ਦਾਂਗੇ ਆਪਾਂ ਸਾਰੀਆਂ ਛੋਟਾਂ ਵਿੱਚੇ, ਸ਼ੋਰੂਮ ਦੇ ਡਿਸਕਾਊਂਟ ਸਾਰਾ ਕੁਝ ਕਰਕੇ, ਫਿਰ ਵਾਰੀ ਵਾਰੀ ਡਿਸਕਾਊਂਟ ਅਗਲਾ ਕਹਿੰਦਾ ਵੀ ਇਹ ਤਾਂ ਵਿੱਚੇ ਹੀ ਗੱਲਬਾਤ, ਅਗਲਾ ਕਹਿੰਦਾ ਵੱਧ ਲਿਖ ਲੈ ਘੱਟ ਲਿਖ ਲੈ, ਕੁਛ ਸਮਝ ਲਓ, ਡਿਸਕਾਊਂਟ ਸਮਝ ਲਓ, ਛੋਟ ਸਮਝ ਲਓ, 3,80,000 ਦਾ ਟਰੈਕਟਰ ਦੇ ਦਾਂਗੇ,
ਹਾਂ, ਵਿੱਚ ਹੀ ਕਰਦੇ। ਹਾਂ, ਵਾਰੀ ਵਾਰੀ ਦਾ ਅਗਲਾ ਕਹਿੰਦਾ ਉਹ ਹਾਂ ਉਹ ਹੀ ਮਾਰੀ ਜਾਂਦੀ ਆ ਨਾ। ਹਾਂ ਹਾਂ। 380 ਦਾ 35,000 ਰੁਪਏ ਚੱਕਤਾ।
35,000 ਰੁਪਏ ਛੱਡ ਦਾਂਗੇ। ਹਾਂਜੀ,
ਦੇਖ ਲੈ ਕਿਤੇ ਜਾਂਦੇ ਨੂੰ ਬਾਪੂ ਨਾ ਘਰੀ ਬੈਠਾ ਹੋਵੇ ਘਰੇ ਕਿਤੇ ਹੈ।
ਨਹੀਂ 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 ਨਹੀਂ, ਇੰਨੀ ਹੈਗੀ ਆ ਪਾਵਰ ਬਾਪੂ ਕੰਨ ਕੋਲ।
ਪੱਕੀ ਗੱਲ ਹੈ, ਇੰਨੀ ਪਾਵਰ ਹੈਗੀ ਹੈ ਮੇਰੇ ਯਾਰ ਦੀ।
ਹਾਂ
ਠੀਕ ਹੈ, ਪਾਵਰ ਵਾਲਿਆਂ ਲਈ ਯਾਰੀਆਂ ਪਾਉਣੀਆਂ ਪੈਂਦੀਆਂ ਫਿਰ ਹੈ।
ਹਾਂ ਹਾਂ।
ਤੇ ਉਸ ਤੋਂ ਅੱਗੇ ਉਹ ਤੇ ਆ ਹਾਲੈਂਡ ਤੇ ਲਿਆ ਸਤਨਾਮ।
ਅੱਗੇ ਇਹ 2011 ਮਾਡਲ ਆ ਗਿਆ ਵੀਰੇ, ਪਲੱਸ ਵਾਲਾ ਮਾਡਲ ਆ, 11 ਚ ਪਲੱਸ ਹੀ ਆਇਆ ਆਪਾਂ ਨੂੰ ਪਤਾ।
55 ਕੈਟਾਗਰੀ ਆ ਗਈ।
ਹਾਂ ਬਾਈ, ਇਹ 'ਚ ਦੋ ਗੁਣ ਆ ਹੋਰ,
ਦਿਖਾ ਦੇ, ਗੁਣੀ ਦਿਖਾਉਣੇ ਆਪਾਂ।
ਇੱਕ ਤਾਂ ਟਰਬੋ ਮੰਨ ਲਾ 11 12 ਚ ਟਾਵੇਂ ਪੀਸ ਦੀ ਇਹ ਕੰਪਨੀ ਫਿਟਡ,
ਅੱਛਾ ਅੱਛਾ,
11 ਚ ਕਿਸੇ ਦੀ ਆਈ ਹੈ, ਮੰਨ ਲਾ ਇਹਦੇ ਆਈ ਹੈ।
ਕਿਸੇ ਦੇ ਕਰਮ ਵਾਲੇ ਦੇ ਆਈ ਹੈ।
ਹਾਂ ਹਾਂ।
ਅੱਛਾ,
ਇੱਕ ਕਿਸੇ ਨੇ ਸ਼ੌਂਕ ਨਾਲ ਮੂੰਹ ਤੇ ਰੂਟਰ ਪੰਪ ਆਇਆ, ਜਿਵੇਂ ਹੁਣ ਨਹੀਂ ਆਉਂਦਾ ਮਾਈਕੋ ਪੰਪ ਹੈ, ਰੀਨਾ ਹੀ ਲਵਾਇਆ ਅਗਲੇ ਨੇ ਕੰਪਨੀ ਦਾ, ਤੇ ਕੰਪਨੀ ਚੋਂ ਲੱਗਿਆ ਹੋਇਆ।
ਮਾਈਕੋ ਕੰਪਨੀ ਦਾ ਲਵਾਇਆ ਹੈ, ਕੰਪਨੀ ਦਾ ਲਵਾਇਆ।
ਦੇਖ ਇੱਕ ਇੱਕ ਨਟ ਫਿਲਟਰ ਸਾਰਾ ਉਵੇਂ ਹੀ ਲੱਗਿਆ ਹੋਇਆ CNH ਦਾ ਹੀ ਇਹ ਲਵਾਇਆ ਹੋਇਆ ਕਿਸੇ ਨੇ।
ਅੱਛਾ ਅੱਛਾ
ਡੀਜ਼ਲ ਖਰਚਾ ਇਹਦੇ ਨਾਲ ਘਟ ਜਾਂਦਾ।
ਅੱਛਾ।
ਇਹ ਕਿਹੜੀ ਸਲੋ ਜੀ ਨਹੀਂ ਹੁੰਦੀ, ਜਿਵੇਂ ਮਰਦਾ ਜਾਂ ਹੁੰਦਾ ਮਰਦਾ ਜਾਂ, ਉਹਦੇ ਨਾਲ ਮੰਨ ਲਾ ਦਬਨੋਂ ਜੇ ਹਟ ਜਾਂਦਾ ਇਹ ਪੰਪ ਨਾਲ।
ਹਾਂ। ਅੱਛਾ,
ਹੈ ਕਿਸੇ ਨੇ, ਆਪਾਂ ਮੈਂ ਤੈਨੂੰ ਬੜਿਆਈਆਂ ਕਰੀ ਚੱਲਾਂ ਵੀ ਮੈਂ ਲਵਾਇਆ, ਕਿਸੇ ਨੇ ਸ਼ੌਂਕ ਨਾਲ ਲਵਾਇਆ ਪਹਿਲਾਂ ਹੀ।
ਹੁੰਦੇ ਆ ਲੋਕ ਸ਼ੌਕੀਨ ਬਾਈ।
ਹਾਂ, ਰੀਜਨਲ 55 ਹਾਰਸ ਪਾਵਰ ਆ, 11 ਮਾਡਲ ਆ, ਪਲੱਸ ਵਾਲਾ, ਪਹਿਲੇ ਮਾਲਕ ਦਾ, RJ 13 number ਆ, ਗੰਗਾ ਨਗਰ ਦਾ।
ਪਹਿਲੇ ਮਾਲਕ ਦਾ ਨਾਮ ਗੰਗਾ ਨਗਰ, ਇਹ ਰਾਜਸਥਾਨ ਵਾਲਿਓ, ਗੰਗਾ ਨਗਰ ਵਾਲੇ ਭਰਾਵਾਂ ਦਾ ਬਹੁਤ ਫੋਨ ਆਉਂਦਾ ਵੀ ਸਾਨੂੰ ਕੋਈ RJ 13 ਮਿਲ ਜੇ।
ਇਹਦਾ
ਗੰਗਾ ਨਗਰ 'ਚ ਵੀ ਆਪਣੀ ਜ਼ਿਆਦੇ ਪੰਜਾਬੀ ਆਬਾਦੀ ਹੈ। ਤੇ ਇਹ ਮਾੜਾ ਜਿਹਾ ਤੁਸੀਂ ਹੁਣ ਧਿਆਨ ਨਾਲ ਵੀਡੀਓ ਦੇਖ ਲਿਓ, ਤੁਹਾਡੇ ਵਾਸਤੇ ਤੋਹਫਾ ਹੈ ਇਹ।
ਟਾਇਰ ਆ ਇਹਦੇ MRF ਦਾ ਚੌਕੜਾ 90 95 ਪੈਸੇ, ਕੰਪਨੀ ਦਾ ਚੁੱਲ੍ਹਾ ਚਾਲਾ ਵੇਟ ਕਹਿ ਦਿੰਦੇ ਜਿਹਨੂੰ, ਨਾਲ ਦਾ ਕੰਪਨੀ ਫਿਟਡ।
ਹੈਗਾ ਨਵੇਂ ਪਏ ਆ ਜਮਾ। ਅੱਛਾ ਠੀਕ ਹੈ।
ਵਿਖਾ ਦੋ ਵੀ।
ਆ ਲੈ ਸਤਨਾਮ, ਲਿਆ ਕੈਮਰਾ ਮੇਰੇ ਵੀਰ। ਲਓ ਵੀ ਦੋਸਤੋ ਨਿਗਾਹ ਮਾਰ ਲਓ। ਤੇ ਹੁਣ ਇੱਕ ਕੈਮਰਾ ਨਿਗਾਹ ਇੱਥੇ ਵੀ ਮਰਵਾ ਦੇ ਸਤਨਾਮ।
2011 ਮਾਡਲ ਆ, 4,65,000 ਰੁਪਏ ਡਿਮਾਂਡ ਹੈ ਇਹਦੀ।
4.65 ਤੇ। ਅੱਛਾ,
ਇਹ ਟਰੈਕਟਰ ਦੇ ਦਾਂਗੇ ਆਪਾਂ 4,40,000 ਦਾ।
25,000 ਰੁਪਇਆ ਘਟਾ ਕੇ।
ਹਾਂਜੀ।
ਦੋਸਤੋ ਨਿੱਕੇ ਦਾ ਜਿਹੜਾ ਨੰਬਰ ਹੈ ਉਹ ਆਪਣੀ ਵੀਡੀਓ 'ਚ ਲਗਾਤਾਰ ਚੱਲੀ ਜਾਂਦਾ ਹੈ, ਕਾਲ ਕਰ ਲਿਓ। ਕਾਲ ਕਰਕੇ ਤੁਸੀਂ ਟਰੈਕਟਰ ਦੀ ਜੇ ਕੋਈ ਹੋਰ ਵੀ ਡਿਟੇਲ ਲੈਣੀ ਹੋਈ ਉਹ ਤੁਹਾਨੂੰ ਮਿਲ ਜੂਗੀ। ਠੰਡੇ ਜਿਹੇ ਸੁਭਾਅ ਦਾ ਬੰਦਾ, ਘਬਰਾਉਂਦਾ ਨਹੀਂ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ। ਧੰਨਵਾਦ। ਬਣ ਗਈ 9-10 ਮਿੰਟਾਂ ਦੀ। ਕੋਈ ਨਹੀਂ।